ਆਪਣੇ ਜੋਤੀ ਤੇ ਗੀਤਿਕਾ, ਅਨਮੋਲ, ਮੰਨ ਲਓ ਇੰਨੀਆਂ ਜੂਆਂ ਸੀ ਇਹਨਾਂ ਦੇ ਸਿਰਾਂ ਦੇ ਵਿੱਚ ਵਿਚਾਰਿਆਂ ਦੇ, ਚਿੱਟੇ ਹੋਏ ਪਏ ਸੀ ਸਿਰ। ਤੇ ਇਹਦੇ ਤਾਂ ਵਿਚਾਰੀ ਦੇ ਜਮੇ ਜਿਵੇਂ ਮਖਿਆਲ ਦੇ ਛੱਤੇ ਲੱਗੇ ਹੁੰਦੇ, ਐਦਾਂ ਜੂਆਂ ਦੇ ਛੱਤੇ ਲੱਗੇ। ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਰਿਵਾਰ ਆ ਜੀ ਜਿਹਨੂੰ ਬਟਾਲੇ ਤੋਂ ਲੈ ਕੇ ਆਏ ਸੀ ਅਸੀਂ। ਇਹ ਸਾਡੀ ਛੋਟੀ ਭੈਣ ਆ ਪੂਜਾ, 25 ਸਾਲਾਂ ਦੀ ਉਮਰ ਆ ਬੱਚੀ ਦੀ, ਪਰ ਬਾਡੀ ਤੋਂ ਦੇਖ ਕੇ ਐਂ ਲੱਗਦਾ ਜਿਵੇਂ 10-12 ਸਾਲਾਂ ਦੀ ਹੁੰਦੀ ਹੈ। ਧੰਨਵਾਦ ਆ ਸਾਡੀ ਛੋਟੀ ਧੀ ਦਾ, ਆਰਤੀ ਦਾ, ਜਿਹੜੀ ਖੜੀ ਆ। ਇਹ ਬੱਚੀ 250 ਰੁਪਏ ਦਿਹਾੜੀ ਤੇ ਕੰਮ ਕਰਕੇ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਆਪਣੇ ਪਰਿਵਾਰ ਨੂੰ ਪਾਲਦੀ। 6 ਪਰਿਵਾਰ ਦੇ ਮੈਂਬਰ ਨੇ। ਇਹ ਭੈਣ ਪੈਰਾਲਾਈਜ਼ ਆ ਵਿਚਾਰੀ, ਦਿੱਲੀ ਦੀ ਰਹਿਣ ਵਾਲੀ ਆ, ਪੜ੍ਹੀ ਲਿਖੀ ਕੁੜੀ ਆ, ਵਿਆਹ ਕੇ ਬਟਾਲੇ ਸ਼ਹਿਰ ਚ ਆਈ ਸੀ। ਘਰ ਵਾਲਾ ਵੀ ਮੈਂਟਲੀ ਅਪਸੈਟ ਹੋ ਗਿਆ ਰਕੇਸ਼। ਇਹ 6 ਜਾਣੇ ਇੱਕ ਨਿੱਕੇ ਜਿਹੇ ਕਮਰੇ 'ਚ ਬੰਦ ਆ ਤੇ ਪਿਛਲੇ ਕਈ ਸਾਲਾਂ ਤੋਂ ਇਹ ਪੂਜਾ ਵੀ ਮੰਜੇ ਤੇ ਪਈ ਆ, ਪਿੱਛੇ ਜ਼ਖਮ ਹੋ ਗਏ, ਲੈਟਰਿਨ ਬਾਥਰੂਮ ਵਿੱਚ ਹੀ ਹੋਇਆ, ਸਿਰ 'ਚ ਜੂਆਂ। ਸਾਰੇ ਬੱਚੇ ਵੀ ਵਿਚਾਰੇ ਸਫਰ ਕਰ ਰਹੇ ਨੇ, ਸਕੂਲੇ ਜਾਣਾ, ਨਾ ਨਹਾਉਣਾ ਨਾ ਧੋਣਾ, ਨਾ ਸਿਰ ਵਾਹੁਣ ਦੀ ਸੋਝੀ, ਨਾ ਕੱਪੜਿਆਂ ਦੀ, ਨਾ ਯੂਨੀਫਾਰਮ ਦੀ, ਕਿਉਂਕਿ ਭੈਣ ਤਾਂ ਖੁਦ ਵਿਚਾਰੀ ਬਿਮਾਰ ਹੋ ਗਈ। ਤੇ ਬੜੀ ਦੁੱਖ ਦੀ ਗੱਲ ਆ ਵੀ ਇਹਨਾਂ ਦੀ ਦਾਦੀ ਵੀ ਨਹੀਂ ਆਉਂਦੀ ਸੀ ਉੱਥੇ, ਥੋੜੀ ਨੇੜੇ ਫਰਕ ਨਾਲ ਹੀ ਰਹਿੰਦੇ ਸੀ ਉਹ, ਪਰ ਉਹ ਵੀ ਨਹੀਂ ਸੀ ਆਉਂਦੇ। ਅਸੀਂ ਉਹਨੂੰ ਕਾਲ ਵੀ ਕੀਤੀ ਜਾ ਕੇ ਵੀ ਮਾਤਾ ਤੂੰ ਆ ਜਾ ਇੱਕ ਵਾਰੀ, ਅਸੀਂ ਇਹਨਾਂ ਨੂੰ ਲੈ ਕੇ ਚੱਲੇ ਹਾਂ, ਤਾਂ ਵੀ ਨਹੀਂ ਉਹ ਆਏ। ਚਾਚਾ ਚਾਚੀ ਕੋਈ ਵੀ ਨਹੀਂ ਆਇਆ। ਧੰਨਵਾਦ ਕਰਦੇ ਹਾਂ ਸ਼ੈਰੀ ਕਲਸੀ MLA ਆ ਵੀਰ ਉੱਥੋਂ ਦਾ ਲੋਕਲ। ਅਸੀਂ ਉਸ ਦਿਨ ਉਹਨਾਂ ਬਾਰੇ ਵੀ ਬੋਲਿਆ ਸੀ ਵੀ ਕਲਸੀ ਸਾਹਿਬ, ਵੀ MLA ਸਾਹਿਬ ਕਿਉਂ ਨਹੀਂ ਆਏ ਇੱਥੇ, ਪਰ ਉਹਨਾਂ ਦਾ ਬਹੁਤ ਧੰਨਵਾਦ ਆ, ਵੀਰ ਨੇ ਸਾਡੀ ਛੋਟੀ ਜਿਹੀ ਆਵਾਜ਼ ਸੁਣਦਿਆਂ ਦੋ ਵਾਰੀ ਗੇੜਾ ਮਾਰ ਕੇ ਬੱਚਿਆਂ ਕੋਲੇ, ਬੱਚਿਆਂ ਨੂੰ ਕਹਿ ਕੇ ਵੀ ਗਏ ਨੇ ਵੀ ਅਸੀਂ ਤੁਹਾਡੇ ਨਾਲ ਆ ਪੁੱਤ, ਘਰ-ਬਾਰ ਵੀ ਕਹਿੰਦੇ ਅਸੀਂ ਇਹਨਾਂ ਦਾ ਸੈੱਟ ਕਰਾ ਕੇ ਦੇਵਾਂਗੇ। ਯਾਨੀ ਕਿ ਜੇ ਪੋਲੀਟੀਕਲ ਲੋਕ ਚਾਹਣ ਤਾਂ ਬਹੁਤ ਕੁਝ ਆਪਾਂ ਕਰ ਸਕਦੇ ਹਾਂ, ਪਰ ਜੇ ਇਦਾਂ ਦੇ ਲੋਕ ਪੋਲੀਟੀਕਲ ਲਾਈਨ ਚ ਆਉਣ ਜਿੱਦਾਂ ਦਾ ਇਹ ਵੀਰ ਨੌਜਵਾਨ MLA ਬਣਿਆ, ਕਿਉਂਕਿ ਅੱਜ ਜ਼ਰੂਰਤ ਆ ਸਾਡੀ ਸੁਸਾਇਟੀ ਨੂੰ ਅਗਾਂਹ ਵਧੂ ਸੋਚ ਵਾਲੇ ਨੌਜਵਾਨ ਵੀਰਾਂ ਦੇ ਹੱਥ ਦੇ ਵਿੱਚ ਵਾਗਡੋਰ ਹੋਵੇ ਸਾਡੇ ਸਮਾਜ ਦੀ। ਤੇ ਬੇਨਤੀ ਵੀ ਕਰਦੇ ਆ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਇਹਨਾਂ ਬੱਚਿਆਂ ਦੇ ਦਾਦੀ ਨੂੰ, ਚਾਚਿਆਂ ਨੂੰ, ਤਾਏ ਵੀ ਆ ਪੁੱਤ ਤੁਹਾਡੇ? ਤਾਇਆ ਆਰਤੀ ਕੋਈ? ਚਾਚੇ ਕਿੰਨੇ ਆ? ਚਾਰ ਚਾਚੇ ਆ ਹਨਾ। ਤੇ ਮੰਨ ਲਓ ਉਹਨਾਂ ਨੂੰ ਬੇਨਤੀ ਆ। ਇਹ ਜੋਗਿਤਾ ਭੈਣੇ ਖਾ ਲਾ ਤੂੰ, ਦੇ ਦੇ ਪੁੱਤ ਹੋਰ ਇੱਕ ਅੱਧਾ ਚਮਚ ਖਵਾ ਮੰਮੀ ਨੂੰ, ਖਵਾ ਦੇ ਪੁੱਤ, ਖਵਾ ਦੇ, ਕੋਈ ਨਾ, ਮੰਮੀ ਕਹਿੰਦੀ ਹੁੰਦੀ ਆ ਖਵਾ ਦੇ ਪੁੱਤ, ਤੇਰੇ ਕਹਿਣ ਤੇ ਖਾ ਲੈਣਾ ਇਹਨੇ, ਖਾ ਲੈ ਭੈਣੇ ਜੋਗਿਤਾ ਖਾ ਲਾ। ਤੇ ਇਹ ਫੁੱਲਾਂ ਵਰਗੇ ਬੱਚੇ ਸੋਹਣੇ ਸੋਹਣੇ। ਇਹ ਸੱਤਵੀਂ ਕਲਾਸ 'ਚ ਪੜ੍ਹਦਾ ਪੁੱਤ ਤੂੰ? ਛੇਵੀਂ 'ਚ ਪੜ੍ਹਦਾ ਅਨਮੋਲ। ਤੇ ਜੋਗਿਤਾ ਆਪਣੇ ਗੀਤਿਕਾ ਕਿਹੜੀ ਕਲਾਸ 'ਚ? ਤੀਜੀ 'ਚ। ਤੇ ਜੋਤੀ?
ਪਹਿਲੀ ਚ। ਤੇ ਆਰਤੀ 8ਵੀਂ ਚ ਪੜ੍ਹਦੀ ਸੀ, ਇਹਨੇ ਪੜ੍ਹਾਈ ਛੱਡਤੀ, ਜੌਬ ਤੇ ਲੱਗ ਗਈ ਹੈ। ਤੇ ਇਹ ਵੀ 10 ਪੜ੍ਹੀ ਹੋਈ ਹੈ ਬੱਚੀ ਪੂਜਾ, ਇਹ ਵੀ ਕਹਿੰਦੀ ਮੈਂ ਕੰਮ ਕਰਦੀ ਹੁੰਦੀ। ਕੀ ਕੰਮ ਕਰਦੀ ਸੀ ਪੂਜਾ ਤੂੰ ਪਹਿਲਾਂ? ਪਰਸਾਂ ਵਾਲੀ ਦੁਕਾਨ ਤੇ ਲੱਗੀ ਸੀ, ਹੈ ਨਾ? ਪਰਸ ਵੇਚਦੀ ਸੀਗੀ। ਮਤਲਬ ਬਾਪ ਤਾਂ ਮੈਂਟਲੀ ਅਪਸੈਟ ਹੋ ਗਿਆ ਸੀਗਾ। ਉਹਨੂੰ ਕਿਸੇ ਸਿਆਣੇ ਨੇ, ਕਿਸੇ ਨੇ ਕਹਿਤਾ ਸੀ ਵੀ ਤੈਨੂੰ ਲਿਫਾਫੇ ਚੋਂ ਪੈਸੇ ਲੱਭਣਗੇ, ਉਹ ਲਿਫਾਫੇ ਕਹਿੰਦੇ ਇਕੱਠੇ ਕਰੀ ਜਾਂਦਾ, ਮੈਂਟਲੀ ਠੀਕ ਨਹੀਂਗਾ। ਪਰ ਇਸ ਭੈਣ ਨੇ ਵੀ ਵਿਚਾਰੀ ਨੇ ਬਹੁਤ ਤਕਲੀਫ ਕੱਟੀ ਆ। ਹੁਣ ਇਹਨੂੰ ਵੀ ਅਧਰੰਗ ਹੋ ਗਿਆ, ਇਹ ਵੀ ਮੰਜੇ ਤੇ ਬੈਠ ਗਈ ਆ। ਤੇ ਅੱਜ ਦਾ ਸਮਾਜ ਤਾਂ ਆਪਾਂ ਦੇਖਦੇ ਹੀ ਆ, ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਮਤਲਬ ਦੁੱਖ ਦੇ ਵਿੱਚ ਕੋਈ ਨਹੀਂ ਖੜਦਾ ਭਾਈ ਆ ਕੇ, ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਆ। ਪਰ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਉੱਥੋਂ ਲੈ ਆਏ ਆ, ਜਿਹੜੇ ਹਾਲਾਤ 'ਚ ਸੀ ਉਹ ਵੀ ਤੁਸੀਂ ਸਾਰਿਆਂ ਨੇ ਦੇਖ ਲਏ ਆ। ਉੱਥੋਂ ਦੇ ਲੋਕਲ MC ਸਾਹਿਬ ਵੀ ਉੱਥੇ ਸੱਦੇ ਅਸੀਂ, ਉਹ ਕਹਿੰਦੇ ਮੈਨੂੰ ਵੀ ਨਹੀਂ ਪਤਾ ਇੱਥੇ ਇਹਨਾਂ ਦੇ ਘਰ 'ਚ ਕੀ ਹੋ ਰਿਹਾ। ਦੇਖੋ ਕਿੱਡੀ ਬਿਲਕੁਲ ਨੇੜੇ ਘਰ ਸੀ MC ਦਾ, ਤੇ ਉਹਨੂੰ ਵੀ ਨਹੀਂ ਪਤਾ ਇਹ ਬੱਚਿਆਂ ਦੀ ਕੀ ਹਾਲਤ ਆ। ਪਰ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ। ਹੁਣ ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਕੋਈ ਤੁਹਾਤੋਂ ਇਹ ਨਹੀਂ ਸਪੋਰਟ ਮੰਗਦੇ ਵੀ ਇਹਨਾਂ ਨੂੰ ਪੈਸੇ ਦੇ ਕੇ ਜਾਓ, ਜਾਂ ਅਸੀਂ ਇਹ ਨਹੀਂ ਸਪੋਰਟ ਮੰਗਦੇ ਵੀ ਇਹਨਾਂ ਨੂੰ ਸਾਂਭੋ ਆ ਕੇ। ਅਸੀਂ ਕਹਿੰਦੇ ਇਹਨਾਂ ਨੂੰ ਮਿਲ ਜੋ, ਥੋੜਾ ਹੌਸਲਾ ਹੋਵੇ। ਹੁਣ ਜਿਵੇਂ ਬੱਚੀ ਆਰਤੀ ਆ, ਹਨਾ, ਕੱਲ ਦੀ ਪਰਸੋਂ ਦੀ ਕਹੀ ਜਾਂਦੀ ਆ ਵੀ ਮੈਂ ਜਾਣਾ। ਹੁਣ ਕੱਲੀ ਨੂੰ ਘਰੇ ਵਾਪਸ ਕਿਵੇਂ ਭੇਜ ਦਈਏ, ਹਨਾ, ਛੋਟੇ ਬੱਚਿਆਂ ਨੂੰ ਕਿਵੇਂ ਭੇਜ ਦਈਏ? ਪਰ ਕੋਈ ਜੇ ਚਾਚੀ ਆ ਜਾਵੇ ਇਹਦੀ, ਕੋਈ ਚਾਚਾ ਆ ਜਾਵੇ, ਦਾਦੀ ਆ ਜਾਵੇ, ਹਨਾ, ਉਹ ਆ ਕੇ ਲੈ ਜਾਣ ਜੇ ਬੱਚਿਆਂ ਦਾ ਨਹੀਂ ਮਨ ਲੱਗਦਾ। ਇਹ ਦੋਨਾਂ ਨੇ ਤਾਂ ਚਲੋ ਇਲਾਜ ਕਰਾਉਣਾ, ਇਹ ਤਾਂ ਦਾਖਲ ਆ, ਕਿਉਂਕਿ ਜੋਗਿਤਾ ਭੈਣ ਵੀ ਦਾਖਲ ਆ, ਪੂਜਾ ਭੈਣ ਵੀ ਦਾਖਲ ਆ ਨਾ, ਦੋਨੋਂ ਮਾਵਾਂ ਧੀਆਂ ਦਾ ਟ੍ਰੀਟਮੈਂਟ ਚੱਲਦਾ। ਪਰ ਆਰਤੀ ਉੱਥੇ ਜੌਬ ਕਰਦੀ ਸੀ। ਮਤਲਬ ਹੁਣ ਗੱਲ ਇੱਥੇ ਖੜੀ ਆ ਵੀ ਬੱਚੀ 250 ਰੁਪਈਆ ਕਮਾ ਕੇ ਰੋਜ਼ ਆਪਣੇ ਛੋਟੇ ਭੈਣ ਭਰਾਵਾਂ ਨੂੰ ਕੁਛ ਨਾ ਕੁਛ ਖਵਾਉਂਦੀ ਸੀਗੀ ਲਿਆ ਕੇ, ਇਹਨਾਂ ਦੇ ਮੂੰਹ 'ਚ ਦਾਣਾ ਪਾਉਂਦੀ ਸੀ ਲਿਆ ਕੇ ਵਿਚਾਰੀ। ਹੁਣ ਉੱਥੇ ਬੱਚਿਆਂ ਦੀਆਂ ਵੀ ਕੁਛ ਉੱਦਾਂ ਦੀਆਂ ਆਦਤਾਂ ਹਨਾ, ਕਿਤੇ ਮੰਨ ਲਓ ਕੁਛ ਖਾ ਲਿਆ, ਮਰੂੰਡਾ ਖਾ ਲਿਆ, ਕਿਤੇ ਕੁਰਕੁਰੇ ਖਾ ਲਏ, ਕਿਤੇ ਬਿਸਕੁਟ ਖਾ ਲਿਆ, ਕਿਤੇ ਭੁਜੀਆ ਖਾ ਲਿਆ। ਹੁਣ ਆ ਪੂਜਾ ਹਸਪੀਟਲ 'ਚ ਪਈ ਹੈ, ਕਹਿੰਦੀ ਮੈਂ ਭੁਜੀਆ ਹੀ ਖਾਣਾ, ਮਤਲਬ ਮੈਨੂੰ ਬਿਸਕੁਟ ਲਿਆ ਕੇ ਦਿਓ। ਹੁਣ ਜਿੱਦ ਕਰਦੇ ਬੱਚੇ, ਤੇ ਹੁਣ ਡਾਕਟਰ ਕਹਿੰਦੇ ਵੀ ਡਾਇਬਟਿਕ ਆ, ਵੀ ਇਹਨੂੰ ਇਹ ਚੀਜ਼ਾਂ ਨਹੀਂ ਦੇਣੀਆਂ। ਹੁਣ ਜਿਵੇਂ ਆਰਤੀ ਵੀ ਹੈ, ਇਹ ਕਹਿੰਦੀ ਵੀ ਮੈਂ ਸੈਂਡਵਿਚ ਹੀ ਖਾਣੇ ਆ, ਬੱਚੇ ਵੀ ਨਹੀਂ ਸੈਂਡਵਿਚ ਤੋਂ ਬਿਨਾਂ ਕੁਝ ਖਾਂਦੇ, ਵੀ ਜਾਂ ਸੈਂਡਵਿਚ ਦਿਓ ਜਾਂ ਆਲੂ ਵਾਲੇ ਪਰੌਂਠੇ ਦਿਓ। ਮਤਲਬ ਇਹੋ ਜਿਹੀਆਂ ਛੋਟੀਆਂ ਛੋਟੀਆਂ ਚੀਜ਼ਾਂ ਪਰਿਵਾਰ ਜੇ ਆ ਕੇ ਨਾਲ, ਦਾਦੀ ਆ ਜਾਵੇ ਜੀ, ਦਾਦੀ ਆ ਕੇ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਬੱਚਿਆਂ ਦੇ ਨਾਲ ਸਪੋਰਟ ਕਰੇ ਇਦਾਂ ਦੀ। ਹੋਰ ਰਿਸ਼ਤੇਦਾਰਾਂ ਤੋਂ ਕਰਾਉਣਾ ਕੀ ਹੁੰਦਾ, ਜੇ ਐਸੇ ਦੁੱਖ ਦੀ ਘੜੀ 'ਚ ਵੀ ਨਹੀਂ ਤੁਸੀਂ ਆ ਕੇ ਖੜੇ ਨਾਲ, ਫਿਰ ਦਾਦੀਆਂ, ਚਾਚੀਆਂ, ਤਾਈਆਂ, ਫਿਰ ਭੂਆ ਮਾਸੀਆਂ ਤੋਂ ਕਰਾਉਣਾ ਵੀ ਕੀ ਆ ਫਿਰ। ਅੱਜ ਇਸ ਪਰਿਵਾਰ ਨੂੰ ਲੋੜ ਆ ਤੁਹਾਡੇ ਸਹਿਯੋਗ ਦੀ, ਤੁਹਾਡੇ ਸਾਥ ਦੀ। ਨਿੱਕੇ ਨਿੱਕੇ ਬੱਚੇ ਤੁਸੀਂ ਦੇਖੋ, ਜੋਗਿਤਾ, ਆਪਣੇ ਜੋਤੀ ਤੇ ਗੀਤਿਕਾ, ਅਨਮੋਲ, ਮੰਨ ਲਓ ਇੰਨੀਆਂ ਜੂਆਂ ਸੀ ਇਹਨਾਂ ਦੇ ਸਿਰਾਂ ਦੇ ਵਿੱਚ ਵਿਚਾਰਿਆਂ ਦੇ, ਚਿੱਟੇ ਹੋਏ ਪਏ ਸੀ ਸਿਰ। ਤੇ ਇਹਦੇ ਤਾਂ ਵਿਚਾਰੀ ਦੇ ਜਮੇ ਜਿਵੇਂ ਮਖਿਆਲ ਦੇ ਛੱਤੇ ਲੱਗੇ ਹੁੰਦੇ, ਐਦਾਂ ਜੂਆਂ ਦੇ ਛੱਤੇ ਲੱਗੇ ਹੋਏ ਸੀ। ਸਾਡੇ ਜਾਂਦਿਆਂ ਨੂੰ ਖਾਲਸਾ ਜੀ ਸੀਗੇ ਕੋਈ, ਉਹ ਇਹਨਾਂ ਦੀ ਮਦਦ ਵੀ ਕਰਦੇ ਸੀ, ਰਾਸ਼ਨ ਰੂਸ਼ਨ ਵੀ ਦੇ ਕੇ ਜਾਂਦੇ ਸੀ ਬਾਈ। ਕੜਾਹੀਏ ਦੇ ਵਿੱਚ ਥੱਲੇ ਇੰਨੀ ਢੇਰ ਲੱਗੀ ਪਈ ਸੀ ਜੂਆਂ ਦੀ।
ਤੇ ਇਸੇ ਹਾਲਾਤ ਦੇ ਵਿੱਚ ਉੱਥੇ ਇਹ ਬੱਚੀ ਪਈ ਸੀ। ਜਿਹੜਾ ਥੱਲੇ ਗੱਦਾ ਸੀ, ਉਹਦੇ 'ਚ ਕੀੜੇ ਪਏ ਹੋਏ ਸੀ, ਐਡੀਆਂ ਸੁੰਡੀਆਂ ਚੱਲਦੀਆਂ ਸੀ। ਪਤਾ ਨਹੀਂ ਕਿੰਨੇ ਮਹੀਨਿਆਂ ਤੋਂ ਇਹ ਵਿਚਾਰੀ ਨਹਾਤੀ ਨਹੀਂ। ਪਿੱਛੇ ਜ਼ਖਮ ਇਹਦੀ ਬੈਕ ਸਾਈਡ ਤੇ ਬੈੱਡ ਸੋਰ ਹੋਣ ਦੇ ਨਾਲ ਰੀੜ੍ਹ ਦੀ ਹੱਡੀ ਦੇ ਵਿੱਚ ਜ਼ਖਮ ਹੋ ਗਏ। ਤੇ ਇੰਨਾ ਸਾਰਾ ਕੁਝ ਦੱਸਣ ਦੇ ਬਾਵਜੂਦ ਵੀ ਅਸੀਂ ਦਾਦੀ ਦੀ ਰਿਕੁਐਸਟ ਕੀਤੀ ਵੀ ਤੁਸੀਂ ਇੱਥੋਂ 2 ਕਿਲੋਮੀਟਰ ਦੂਰ ਬੈਠੇ ਆ, ਤੁਸੀਂ ਆ ਜਾਓ, ਪਰ ਉਹ ਆਏ ਨਹੀਂ। ਉਲਟਾ ਬੱਚਿਆਂ ਨੂੰ ਇਹ ਕਹਿ ਰਹੇ ਸੀ ਵੀ ਤੁਸੀਂ ਜਾਓ ਨਾ ਬਟਾਲੇ ਤੋਂ ਬਾਹਰ। ਦੇਖੋ, ਮਤਲਬ ਹੱਦ ਹੋ ਗਈ ਆ। ਚਲੋ ਉਸ ਦਿਨ ਉਹਨਾਂ ਨੂੰ ਨਹੀਂ ਵਿਸ਼ਵਾਸ ਸੀ ਜਾਂ ਪਤਾ ਨਹੀਂ ਸੀ ਵੀ ਇਹ ਕੌਣ ਆ ਬੰਦੇ, ਕਿਹੋ ਜਿਹੇ ਆ, ਕਿੱਥੇ ਜਾਣਗੇ। ਹੁਣ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਬੱਚੀਆਂ ਮਨੁੱਖਤਾ ਦੀ ਸੇਵਾ ਤੇ ਗਏ ਹੋਏ ਆ। ਹੁਣ ਤਾਂ ਉਹ ਪਿੱਛੇ ਆ ਜਾਣ ਇੱਕ ਵਾਰ। ਤੇ ਬਾਕੀ ਇਸ ਪਰਿਵਾਰ ਦੇ ਕੋਈ ਵੈੱਲ ਵਿਸ਼ਰ ਹੋਣਗੇ, ਕੋਈ ਰਕੇਸ਼ ਜੀ ਦੇ ਦੋਸਤ ਹੋਣਗੇ, ਜਿਹੜੇ ਇਹਨਾਂ ਦੇ ਪਾਪਾ ਦੇ ਕੋਈ ਦੋਸਤ ਹੋਣਗੇ ਜਾਂ ਹੋਰ, ਉਹਨਾਂ ਨੂੰ ਬੇਨਤੀ ਆ, ਆ ਕੇ ਮਿਲ ਕੇ ਜਾਓ। ਬਟਾਲੇ ਸ਼ਹਿਰ 'ਚ ਜਿੰਨੇ ਵੀ ਇਹਨਾਂ ਦੇ ਜਾਣਕਾਰ ਆ ਨਾ, ਕੋਈ ਰਿਸ਼ਤੇਦਾਰ ਆ, ਚਾਹੇ ਕੋਈ ਦੋਸਤ ਮਿੱਤਰ ਰਹੇ ਆ ਇਸ ਪਰਿਵਾਰ ਦੇ ਨਾਲ, ਕੋਈ ਉਹਨਾਂ ਦਾ ਪਿਆਰ ਰਿਹਾ ਕਿਸੇ ਵੀ ਤਰ੍ਹਾਂ ਦਾ, ਹੁਣ ਲੋੜ ਆ ਤੁਹਾਡੇ ਸਾਥ ਦੀ। ਇੰਨੀਆਂ ਕੁ ਸਾਡੀਆਂ ਬੇਨਤੀਆਂ ਵਾ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਵੀ ਪਲੀਜ਼ ਆ ਕੇ ਮਿਲ ਕੇ ਜਾਓ, ਥੋੜਾ ਸਾਡਾ ਸਾਥ ਦਿਓ ਤਾਂ ਜੋ ਇਸ ਪਰਿਵਾਰ ਨੂੰ ਉੱਠ ਕੇ ਖੜਾ ਹੋਣ ਦੇ ਵਿੱਚ ਮਦਦ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।